ਸੰਗਤ ਜੀ, ਇਹ ਵੀਡੀਓ ਦੇਖੋ ਜੀ, ਕਿੰਨੀ ਸੋਹਣੀ ਵੀਰ ਨੇ ਗੱਲ ਕੀਤੀ ਹੈ ਜੀ।
ਹਾਂਜੀ, ਜੈ ਵਾਲਮੀਕੀ ਜੀ। ਸੋ ਸੰਗਤ ਜੀ, ਜਦੋਂ ਦੁਆਪਰ ਯੁੱਗ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੇ ਕਹਿਣ ਤੇ ਅਰਜੁਨ ਤੇ ਭੀਮ ਚੱਲ ਪਏ ਭਗਵਾਨ ਵਾਲਮੀਕ ਮਹਾਰਾਜ ਨੂੰ ਯੱਗਸ਼ਾਲਾ ਦੇ ਵਿੱਚ ਲੈ ਕੇ ਆਉਣ ਦੇ ਲਈ। ਹੁਣ ਭੀਮ ਰਸਤੇ ਦੇ ਵਿੱਚ ਜਾਂਦਾ ਜਾਂਦਾ ਸੋਚ ਰਿਹਾ, ਕਹਿੰਦਾ ਸ਼੍ਰੀ ਕ੍ਰਿਸ਼ਨ ਜੀ ਨੇ ਤੇ ਕਹਿ ਦਿੱਤਾ ਹੈ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਤੋਂ ਇਲਾਵਾ ਦੂਸਰਾ ਕੋਈ ਨਹੀਂ ਜੋ ਤੁਹਾਡੇ ਜੱਗ ਨੂੰ ਸੰਪੂਰਨ ਕਰ ਸਕੇ। ਕਹਿੰਦਾ ਮਨ ਦੇ ਵਿੱਚ, ਕਹਿੰਦਾ ਜੇ ਭਗਵਾਨ ਵਾਲਮੀਕ ਮਹਾਰਾਜ ਜੀ ਆਉਣ ਦੇ ਲਈ ਨਾ ਤਿਆਰ ਹੋਏ, ਐਡਾ ਤਗੜਾ ਮੇਰਾ ਸਰੀਰ, ਇੰਨਾ ਮੇਰੇ ਵਿੱਚ ਬਾਹੂਬਲ, ਮੈਂ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਚੁੱਕ ਕੇ ਲੈ ਆਵਾਂਗਾ। ਭਗਵਾਨ ਵਾਲਮੀਕ ਮਹਾਰਾਜ ਜੀ ਦੇ ਆਸ਼ਰਮ ਪਹੁੰਚੇ ਅਰਜੁਨ ਤੇ ਭੀਮ। ਹੁਣ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਭੀਮ ਦਾ ਹੰਕਾਰ ਦੇਖੋ ਕਿਵੇਂ ਤੋੜਿਆ। ਮਹਾਰਾਜ ਜੀ ਭੀਮ ਨੂੰ ਕਹਿੰਦੇ, ਭੀਮ ਅਸੀਂ ਤੁਹਾਡੇ ਨਾਲ ਯੱਗਸ਼ਾਲਾ ਦੇ ਵਿੱਚ ਚੱਲਾਂਗੇ, ਸਾਹਮਣੇ ਕਹਿੰਦੇ ਸਾਡਾ ਕਮੰਡਲ ਪਿਆ, ਉਹ ਸਾਨੂੰ ਚੁੱਕ ਕੇ ਫੜਾ। ਭੀਮ ਖੁਸ਼ੀ ਖੁਸ਼ੀ ਚਾਈ ਚਾਈ ਕਹਿੰਦਾ ਮੈਂ ਤੇ ਚੁੱਕ ਕੇ ਲਿਜਾਣ ਦੀਆਂ ਗੱਲਾਂ ਕਰ ਰਿਹਾ ਸੀ, ਮਹਾਰਾਜ ਜੀ ਤੇ ਐਵੇਂ ਹੀ ਮੰਨ ਗਏ। ਭੀਮ ਗਿਆ ਕਮੰਡਲ ਵੱਲ ਨੂੰ ਹੰਕਾਰ ਦੇ ਵਿੱਚ, ਜਿੱਦਾਂ ਹੀ ਹੱਥ ਪਾਇਆ ਭੀਮ ਨੇ, ਭੀਮ ਨੇ ਸਾਰਾ ਜ਼ੋਰ ਲਾ ਲਿਆ, ਪਸੀਨੋ ਪਸੀਨੀ ਹੋ ਗਿਆ। ਮਹਾਰਾਜ ਜੀ ਦਾ ਕਮੰਡਲ ਚੁੱਕ ਤੇ ਕੀ ਹੋਣਾ ਸੀ, ਭੀਮ ਦੇ ਕੋਲੋਂ ਹਿੱਲਿਆ ਤੱਕ ਨਹੀਂ। ਮਹਾਰਾਜ ਜੀ ਮੁਸਕਰਾਉਂਦੇ ਆ, ਕਹਿੰਦੇ ਭੀਮਾ ਤੂੰ ਤੇ ਸਾਨੂੰ ਚੁੱਕ ਕੇ ਲਿਜਾਣ ਦੀਆਂ ਗੱਲਾਂ ਕਰ ਰਿਹਾ ਸੀ, ਤੇਰੇ ਕੋਲੋਂ ਤਾਂ ਸਾਡਾ ਕਮੰਡਲ ਨਹੀਂ ਹਿੱਲਿਆ। ਭੀਮ ਦਾ ਮਾਣ ਟੁੱਟ ਗਿਆ, ਹੰਕਾਰ ਟੁੱਟ ਗਿਆ, ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਢਹਿ ਢੇਰੀ ਹੋ ਗਿਆ। ਕਹਿੰਦਾ ਸਤਿਗੁਰੂ ਜੀ ਮੇਰੇ ਕੋਲੋਂ ਗਲਤੀ ਹੋ ਗਈ ਤੇ ਮੈਨੂੰ ਮਾਫ ਕਰ ਦਿਓ, ਮੈਨੂੰ ਬਖਸ਼ ਦਿਓ। ਐਸੇ ਸਨ ਸਾਡੇ ਸਤਿਗੁਰ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਵੱਡੇ ਵੱਡੇ ਬਾਹੂਬਲੀਆਂ ਦਾ ਵੀ ਮਾਣ ਹੰਕਾਰ ਤੋੜਿਆ। ਜੈ ਵਾਲਮੀਕੀ।